ਹਾਂਜੀ ਦੋਸਤੋ, ਬੜੀ ਅਹਿਮ ਜਾਣਕਾਰੀ ਲੈ ਕੇ ਆਪਾਂ ਲਾਈਵ ਹੋਏ ਆਂ ਤੇ ਇਹਦੇ ਵਿੱਚ ਜਿਹੜੀ ਜਾਣਕਾਰੀ ਹੈ ਉਹ ਨਹਿਰਬੰਦੀ ਨੂੰ ਲੈ ਕੇ ਆਪਾਂ ਦੇਵਾਂਗੇ। ਤਾਂ ਜਿਹੜੇ ਵੀ ਵੀਰ ਜੁੜਨ, ਉਹ ਵੀਡੀਓ ਨੂੰ ਨਾਲੋਂ ਨਾਲ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਵੀਰਾਂ ਤੱਕ ਜਿਹੜੀ ਆਪਣੀ ਜਾਣਕਾਰੀ ਹੈ ਉਹ ਪਹੁੰਚ ਸਕੇ। ਇਸ ਸਮੇਂ ਤੁਸੀਂ ਦੇਖ ਸਕਦੇ ਹੋ ਆਪਾਂ ਨਹਿਰ ਦੇ ਉੱਪਰ ਖੜ੍ਹੇ ਆਂ ਤੇ ਪਾਣੀ ਹੈ ਜਿਹੜਾ ਉਹ ਚੱਲ ਰਿਹਾ। ਤਾਂ ਨਹਿਰ ਬੰਦੀ ਹੈ ਜਿਹੜੀ ਉਹ ਕਦੋਂ ਹੋਣ ਜਾ ਰਹੀ ਹੈ, ਉਹ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਦੇਵਾਂਗੇ। ਤਾਂ ਜਿੰਨੇ ਵੀ ਵੀਰ ਜੁੜਨ, ਇੱਕੋ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਦੋਸਤੋ ਜ਼ਰੂਰ ਕਰ ਦਿਓ, ਕਿਉਂਕਿ ਬੰਦੀ ਦਾ ਜਿਹੜਾ ਕੱਲ੍ਹ ਦਾ ਤੁਸੀਂ ਦੇਖ ਸਕਦੇ ਹੋ ਬੜਾ ਜਿਹੜਾ ਰੌਲਾ ਹੈ ਉਹ ਪਿਆ ਹੋਇਆ ਹੈ ਕਿ ਨਹਿਰ ਬੰਦੀ ਹੈ ਜਿਹੜੀ ਉਹ ਆ ਰਹੀ ਹੈ। ਤਾਂ ਉਧਰੋਂ ਕਿਸਾਨਾਂ ਦੀ ਜਿਹੜੀ ਮੰਗ ਉੱਠ ਰਹੀ ਹੈ ਕਿ ਨਹਿਰਬੰਦੀ ਨਹੀਂ ਹੋਣੀ ਚਾਹੀਦੀ ਤੇ ਨਾ ਹੀ ਅਸੀਂ ਹੋਣ ਦੇਣੀ ਹੈ। ਜਥੇਬੰਦੀਆਂ ਵੱਲੋਂ ਜਿਹੜਾ ਇਹ ਫੈਸਲਾ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਕੱਲ੍ਹ ਦਾ ਇਹ ਜਿਹੜਾ ਮਸਲਾ ਹੈ ਵਿਭਾਗ ਦੇ ਅਧਿਕਾਰੀਆਂ ਤੱਕ ਵੀ ਪਹੁੰਚਿਆ ਹੋਇਆ ਹੈ ਕਿ ਨਹਿਰਬੰਦੀ ਹੈ ਜਿਹੜੀ ਉਹ ਹੋਣ ਜਾ ਰਹੀ ਹੈ, ਹੋਵੇ ਜਾਂ ਨਾ ਹੋਵੇ। ਤਾਂ ਕਿਤੇ ਨਾ ਕਿਤੇ ਇਹ ਜਿਹੜੀ ਚਰਚਾ ਹੈ ਉਹ ਕੱਲ੍ਹ ਦੀ ਸ਼ੁਰੂ ਹੋ ਚੁੱਕੀ ਹੈ। ਕਿਸਾਨ ਆਗੂਆਂ ਵੱਲੋਂ ਬੜਾ ਵਿਰੋਧ ਹੈ ਜਿਹੜਾ ਇਸ ਗੱਲ ਦਾ ਕੀਤਾ ਗਿਆ ਹੈ ਕਿ ਜਿਹੜੀ ਬੰਦੀ ਆ ਉਹ ਨਹੀਂ ਹੋਣੀ ਚਾਹੀਦੀ, ਬਾਗਾਂ ਨੂੰ ਪਾਣੀ ਦੀ ਬੇਹੱਦ ਲੋੜ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਨਹਿਰਬੰਦੀ ਨੂੰ ਲੈ ਕੇ ਜਿਹੜੀ ਵੱਡੀ ਅਪਡੇਟ ਹੈ, ਤੁਹਾਨੂੰ ਪਤਾ ਹੈ ਕਿ ਆਪਾਂ ਜਿੰਨਾ ਚਿਰ ਸਟੀਕ ਜਾਣਕਾਰੀ ਆਪਣੇ ਕੋਲੇ ਨਾ ਹੋਵੇ, ਆਪਣੀ ਕੋਸ਼ਿਸ਼ ਹੁੰਦੀ ਹੈ ਤਾਂ ਵੀ ਓਨਾ ਚਿਰ ਜਿਹੜੀ ਕੋਈ ਵੀਡੀਓ ਨਾ ਪਾਈ ਜਾਵੇ। ਤਾਂ ਬੜੀ ਅਹਿਮ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਵੀਰੋ। ਸਾਰਜ ਬੋਪਾਰਾਏ ਜੀ, ਧੰਨਵਾਦ ਜੀ। ਆਵਾਜ਼ ਆ ਰਹੀ ਹੈ ਨਾ ਵੀਰ? ਅਬੋਹਰ ਇਲਾਕੇ ਦੀ ਗੱਲ ਕਰੀਏ, ਜਿਹੜੀ ਸਰਹੰਦ ਫੀਡਰ ਹੈ ਉਹ ਫਾਜ਼ਿਲਕਾ ਦਾ ਜਿਹੜਾ ਹਿੱਸਾ ਆ ਗਿਆ, ਕੁਛ ਅਬੋਹਰ ਇਲਾਕਾ ਆਪਣਾ ਟੇਲਾਂ ਤੇ ਜਿੰਨਾ ਵੀ ਇਲਾਕਾ ਪੈਂਦਾ ਹੈ, ਇਹ ਸਾਰਾ ਜਿਹੜਾ ਉਹ ਸਰਹੰਦ ਫੀਡਰ ਤੋਂ ਜਿਹੜਾ ਪਾਣੀ ਆ ਉਹ ਆਉਂਦਾ ਹੈ। ਤਾਂ ਭਾਵੇਂ ਮੁਕਤਸਰ ਦਾ ਇਲਾਕਾ ਹੋਵੇ, ਤਾਂ ਸਰਹੰਦ ਫੀਡਰ ਦਾ ਜਿਹੜਾ ਕੰਮ ਹੈ ਉਹ ਪਹਿਲਾਂ ਵੀ ਬੰਦੀ ਹੈ ਜਿਹੜੀ ਉਹ ਕਈ ਵਾਰੀ ਜਿਹੜੀ ਰੱਦ ਹੋਈ ਹੈ, ਉਦੋਂ ਬੰਦ ਨਹੀਂ ਹੋਈ ਨਹਿਰ, ਤੇ ਜਿਹਦੇ ਕਰਕੇ ਉਹ ਜਿਹੜਾ ਕੰਮ ਹੈ ਉਹ ਹਾਲੇ ਤੱਕ ਨਹੀਂ ਹੋ ਸਕਿਆ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਨਹਿਰ ਬੰਦੀ ਹੈ ਜਿਹੜੀ ਉਹ 11 ਮਾਰਚ ਤੋਂ ਬੜਾ ਰੌਲਾ ਪਿਆ ਸੀਗਾ ਕਿ 45 ਦਿਨਾਂ ਲਈ ਜਿਹੜੀ 11 ਮਾਰਚ ਤੋਂ ਬੰਦੀ ਹੈ ਉਹ ਹੋਣੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਸਰਹੰਦ ਫੀਡਰ ਹੈ ਉਹ ਵੀਰੋ 15 ਮਾਰਚ ਤੋਂ ਲੈ ਕੇ 20 ਜਾਂ 22 ਮਾਰਚ ਤੱਕ ਕਿਸੇ ਵੀ ਸਮੇਂ ਬੰਦ ਹੋ ਸਕਦੀ ਹੈ, ਕਿਉਂਕਿ ਜਿੰਨਾ ਚਿਰ ਨੋਟੀਫਿਕੇਸ਼ਨ ਨਾ ਆਉਂਦਾ ਹੋਵੇ ਨਾ, ਵੀ ਜਦੋਂ ਨੋਟੀਫਿਕੇਸ਼ਨ ਹੋਊਗਾ ਇਹਦਾ ਨਹਿਰਬੰਦੀ ਦਾ, ਉਦੋਂ ਹੀ ਪਤਾ ਲੱਗੂਗਾ ਕਿ ਜਿਹੜਾ ਪਾਣੀ ਹੈ ਉਹ ਕਦੋਂ ਬੰਦ ਹੋਣਾ। ਤਾਂ ਕੱਲ੍ਹ ਦਾ ਜਿਹੜਾ 11 ਮਾਰਚ ਦਾ ਇੱਕ ਬੜਾ ਰੌਲਾ ਪਿਆ ਸੀ, ਪਰ 11 ਮਾਰਚ ਤੋਂ ਬੰਦੀ ਨਹੀਂ ਹੋਣੀ। ਜਿਹੜਾ ਸਾਡੇ ਕੋਲੇ ਅਹਿਮ ਸੂਤਰਾਂ ਤੋਂ ਜਾਣਕਾਰੀ ਜਿਹੜੀ ਆਈ ਹੈ, ਉਹ ਇਹ ਆਈ ਹੈ ਕਿ 15 ਮਾਰਚ ਤੋਂ ਜਿਹੜੀ ਬੰਦੀ ਹੈ ਉਹ 15 ਮਾਰਚ ਤੋਂ ਵੀ ਸ਼ੁਰੂ ਹੋ ਸਕਦੀ ਹੈ, ਉਹ 20 ਮਾਰਚ ਤੋਂ ਵੀ ਹੋ ਸਕਦੀ ਹੈ। ਤਾਂ ਇਸ ਨੂੰ ਲੈ ਕੇ ਜਿਹੜਾ ਵਿਭਾਗ ਵੱਲੋਂ ਉੱਪਰਲੇ ਲੈਵਲ ਤੇ ਅਧਿਕਾਰੀਆਂ ਦੀ ਜਿਹੜੀ ਚਰਚਾ ਉਹ ਚੱਲ ਰਹੀ ਹੈ। ਆਪਣੇ ਇਲਾਕੇ ਦੇ ਜਿਹੜੇ ਕੱਲ੍ਹ ਦਾ ਜਿਹੜਾ ਮਸਲਾ ਜਦੋਂ ਇਹ ਉੱਠਿਆ ਉਦੋਂ ਤੋਂ ਲੈ ਕੇ ਤਾਂ ਉਹ ਕਿਤੇ ਨਾ ਕਿਤੇ ਉੱਥੇ ਜਿਹੜੀ ਇਹ ਗੱਲਬਾਤ ਹੈ ਉਹ ਚੱਲ ਰਹੀ ਹੈ ਕਿ 15 ਮਾਰਚ ਤੋਂ 15 ਮਾਰਚ ਤੋਂ ਕਰੀਬ 35 ਜਾਂ 40 ਦਿਨਾਂ ਦਾ ਕਹਿ ਰਹੇ ਆ ਫਿਲਹਾਲ ਜਿਹੜਾ ਇਹ ਜਿਹੜੀ ਬੰਦੀ ਹੈ ਉਹ ਹੋਣ ਜਾ ਰਹੀ ਹੈ। ਤਾਂ ਉਧਰ ਕਿਸਾਨਾਂ ਦਾ, ਆਪਣੇ ਇਲਾਕੇ ਦੇ ਸਾਰੇ ਕਿਸਾਨਾਂ ਦਾ ਇਹ ਹੈ ਕਿ ਬੰਦੀ ਹੈ ਨਹੀਂ ਹੋਣੀ ਚਾਹੀਦੀ, ਪਾਣੀ ਦੀ ਬੇਹੱਦ ਲੋੜ ਹੈ ਬਾਗਾਂ ਨੂੰ, ਕਿਉਂਕਿ ਹੁਣ ਜਿੱਥੇ ਜਾ ਕੇ ਫਲ ਚੱਕਣ ਦਾ ਸਮਾਂ ਹੈ, ਹੁਣ ਤਾਂ ਪਾਣੀ ਦੀ ਲੋੜ ਹੈ ਅਗਲੇ ਜਿਹੜੇ ਦਿਨਾਂ ਦੇ ਵਿੱਚ। ਤਾਂ ਉਦੋਂ ਜੇ ਨਹਿਰ ਬੰਦ ਹੋ ਜੂਗੀ ਤਾਂ ਪਾਣੀ ਹੈ ਜਿਹੜਾ ਉਹਦੀ ਮਾਰ ਹੈ ਜਿਹੜੀ ਉਹ ਬਾਗਾਂ ਨੂੰ ਐਤਕੀ ਫੇਰ ਪੈ ਜਾਣੀ ਹੈ। ਪਹਿਲਾਂ ਤੁਸੀਂ ਦੇਖੋ ਵੀ ਪਿਛਲੇ ਸਾਲ ਮਾਲ ਹੈ ਨਹੀਂ ਸੀਗਾ, ਪ੍ਰੋਡਕਸ਼ਨ ਨਹੀਂ ਹੈਗੀ ਸੀ, ਕਿਉਂਕਿ ਉਦੋਂ ਪਿਛਲੇ ਸਾਲ ਜਿਹੜੀ ਬੰਦੀ ਹੋ ਗਈ ਸੀਗੀ ਉਹਦੇ ਕਰਕੇ ਦਿੱਕਤ ਆਈ ਸੀ। ਤਾਂ ਐਤਕੀ ਭਾਅ ਜਿਹੜਾ ਨਹੀਂ ਮਿਲਿਆ, ਤਾਂ ਭਾਅ ਦੀ ਜਿਹੜੀ ਮਾਰ ਹੈ ਉਹ ਕਿਸਾਨਾਂ ਨੂੰ ਪਈ ਹੈ, ਬਾਗਬਾਨਾਂ ਨੂੰ ਪਈ ਹੈ ਕਿੰਨੂ ਦੀ। ਤੇ ਬਾਗ ਹੈ ਜਿਹੜੇ ਉਹ ਆਪਣੇ ਇਲਾਕੇ ਦੇ ਵਿੱਚ ਹੈ, ਜੇਕਰ ਹੁਣ ਬੰਦੀ ਹੁੰਦੀ ਹੈ ਤਾਂ ਉਹਦਾ ਨੁਕਸਾਨ ਹੈ ਜਿਹੜਾ ਉਹ ਅਗਲੇ ਸਾਲ ਫਲ ਤੇ ਜਿਹੜਾ ਜ਼ਰੂਰ ਹੈ ਉਹ ਪੈਣਾ ਹੈਗਾ। ਤਾਂ ਉਧਰ ਦਵਿੰਦਰ ਕੁਮਾਰ ਜੀ ਹੈ, ਰਤਨ ਲਾਲ ਜੀ ਹੈ, ਜਾਂ ਜਿੰਨੇ ਵੀ ਵੀਰ ਜੁੜੇ ਹੈ, ਸਾਰਜ ਬੋਪਾਰਾਏ ਜੀ, ਉਹ ਇਹ ਕਹਿ ਰਹੇ ਆ ਕਿ ਨਹਿਰਾਂ ਜਿਹੜੀ ਉਹ ਬੰਦ ਸਰਹੰਦ ਫੀਡਰ ਨਹੀਂ ਹੋਣੀ ਚਾਹੀਦੀ। ਤੇ ਮੈਂ ਤੁਹਾਨੂੰ ਇਹ ਜਾਣਕਾਰੀ ਦੇ ਦਾਂ ਕਿ ਸਰਹੰਦ ਫੀਡਰ ਦਾ ਜਿਹੜਾ ਕੰਮ ਅਧੂਰਾ ਪਿਆ ਸੀ, ਉਹਦੇ ਜਿਹੜੇ ਟੈਂਡਰ ਹੈ ਉਹ ਪ੍ਰਕਿਰਿਆ ਮੁਕੰਮਲ ਹੋਣ ਤੋਂ ਬਾਅਦ, ਰੇਟ ਪਾਸ ਹੋਣ ਤੋਂ ਬਾਅਦ ਉਹਦਾ ਕੰਮ ਹੈ ਉਹ ਸ਼ੁਰੂ ਕਰਨਾ ਠੇਕੇਦਾਰਾਂ ਨੇ। ਤਾਂ ਉਸ ਨੂੰ ਲੈ ਕੇ 11 ਮਾਰਚ ਤੋਂ ਪਹਿਲਾਂ ਇਹ ਨਿਰਧਾਰਤ ਕੀਤਾ ਗਿਆ ਸੀ ਕਿ 11 ਮਾਰਚ ਤੋਂ ਬੰਦੀ ਹੈ ਜਿਹੜੀ ਉਹ ਹੋਣ ਜਾ ਰਹੀ ਹੈ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਬੰਦੀ ਹੈ ਜਿਹੜੀ ਉਹ ਕੁਝ ਦਿਨ ਲੇਟ ਕੀਤੀ ਜਾ ਸਕਦੀ ਹੈ, ਪਰ ਬੰਦੀ ਜਿਹੜੀ ਸੰਭਾਵਨਾ ਹੁਣ ਤੱਕ ਦੀ ਇਹ ਹੈ, ਕੱਲ੍ਹ ਨੂੰ ਤਾਂ ਭਾਵੇਂ ਕੁਝ ਵੀ ਹੋ ਸਕਦਾ ਵੀਰੋ, ਤੁਹਾਨੂੰ ਦੱਸ ਦਈਏ, ਪਰ ਫਿਲਹਾਲ ਇਹ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਬੰਦੀ ਹੈ ਜਿਹੜੀ ਉਹ ਕੁਝ ਦਿਨ, ਇਹ ਵੀ ਹੋ ਸਕਦਾ 4-5 ਦਿਨ ਜਾਂ ਇਹ ਹੋ ਸਕਦਾ ਹੈ ਕਿ 10 ਦਿਨ ਅੱਗੇ ਪਾਈ ਜਾਵੇ। 11 ਮਾਰਚ ਤੋਂ ਮਤਲਬ 20 ਮਾਰਚ ਤੋਂ ਬੰਦ ਹੋ ਸਕਦੀ ਹੈ, ਇਹ ਚਰਚਾ ਚੱਲ ਰਹੀ ਹੈ ਹਾਲੇ ਤੱਕ। ਪਰ ਬੰਦੀ ਹੈ ਜਿਹੜੀ ਉਹ ਜਿਹੜੀ ਹੁਣ ਤੱਕ ਦੀ ਜਾਣਕਾਰੀ ਹੈ ਕਿ ਉਹ ਬੰਦੀ ਜ਼ਰੂਰ ਹੋਵੇਗੀ, ਕਿਉਂਕਿ ਸਰਹੰਦ ਫੀਡਰ ਦੇ ਕੰਮ ਹੈ ਜਿਹੜੇ ਉਹ ਅਧੂਰਾ ਕੰਮ ਹੈ ਜਿਹੜਾ ਉਹ ਹੋਣਾ ਹੈਗਾ, ਇਸ ਕਰਕੇ ਜਿਹੜੀ ਬੰਦੀ ਹੈ ਉਹ ਕੀਤੀ ਜਾ ਰਹੀ ਹੈ। ਵਿਜੇ ਕੁਮਾਰ ਜੀ ਵੀ ਕਹਿ ਰਹੇ ਕਿ ਬੰਦੀ ਹੈ ਜਿਹੜੀ ਨਹੀਂ ਹੋਣੀ ਚਾਹੀਦੀ। ਤਾਂ ਤੁਹਾਨੂੰ ਮੈਂ ਜਾਣਕਾਰੀ ਦੇ ਦਾਂ ਕਿ ਇਹਦੇ ਨਾਲ ਜਿਹੜਾ ਆਪਣਾ ਅਬੋਹਰ ਇਲਾਕੇ ਦੀਆਂ ਨਹਿਰਾਂ ਸਾਰੀਆਂ ਉਹ ਬੰਦ ਹੋਣਗੀਆਂ, ਮੁਕਤਸਰ ਇਲਾਕੇ ਦੀਆਂ ਜਿਹੜੀਆਂ ਨਹਿਰਾਂ ਮਲੋਟ ਇਲਾਕੇ ਦੀਆਂ ਉਹ ਬੰਦ ਹੋਣਗੀਆਂ। ਇਹ ਜਿਹੜਾ ਇਲਾਕਾ ਹੈ ਉਹ ਪ੍ਰਭਾਵਿਤ ਹੋਵੇਗਾ ਜਿਹੜੀ ਇਸ ਬੰਦੀ ਕਰਕੇ। ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ ਸਫਾਈ ਨੂੰ ਲੈ ਕੇ ਪਹਿਲਾਂ ਵੀ ਨਹਿਰਾਂ ਜਿਹੜੀਆਂ ਉਹ ਬੰਦ ਰਹਿ ਚੁੱਕੀਆਂ ਜਨਵਰੀ ਦੇ ਵਿੱਚ, ਤਾਂ ਉਦੋਂ ਨਹਿਰਾਂ ਬੰਦ ਰਹੀਆਂ। ਤਾਂ ਹੁਣ ਜਿਹੜਾ ਆ ਕੇ ਫੇਰ ਜਿਹੜਾ ਬੰਦੀ ਆਉਣ ਕਰਕੇ, ਜਿਵੇਂ ਸੁਖਚੈਨ ਹੈ ਪਹਿਲਾਂ ਹੀ ਬੰਦ ਹੈ, ਉਹ ਕਰੀਬ 21 ਜਨਵਰੀ ਤੋਂ 20 ਜਨਵਰੀ ਤੋਂ ਬੰਦ ਪਈ ਹੈ, ਉਹਦਾ ਜਿਹੜਾ ਕੰਮ ਚੱਲ ਰਿਹਾ। ਤਾਂ ਉਹਦੇ 'ਚ ਮੈਂ ਤੁਹਾਨੂੰ ਦੱਸਦਾ, ਕਈ ਵੀਰ ਪੁੱਛ ਰਹੇ ਆ ਕਿ ਉਹ ਜਿਹੜਾ ਕੁਲਬੀਰ ਸਿੰਘ ਔਲਖ ਕਹਿ ਰਹੇ ਆ ਵੀ ਨਹੀਂ ਹੋਣੀ ਚਾਹੀਦੀ, ਟਿੱਕਾ ਕੰਬੋਜ ਜੀ ਕਹਿ ਰਹੇ ਆ ਵੀ ਨਹੀਂ ਹੋਣੀ ਚਾਹੀਦੀ, ਦਵਿੰਦਰ ਕੁਮਾਰ ਜੀ ਵੀ ਕਹਿ ਰਹੇ ਆ। ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜਿਹੜੀ ਇਹ ਆਵਾਜ਼ ਹੈ, ਕਿਸਾਨਾਂ ਦੀ ਆਵਾਜ਼ ਹੈ, ਇਹ ਅਧਿਕਾਰੀਆਂ ਤੱਕ ਵੀ ਪਹੁੰਚੇ।
ਕਿਉਂਕਿ ਆਪਣੇ ਬਾਗਾਂ ਦਾ ਜਿਹੜਾ ਇਲਾਕਾ ਹੈ, ਇਹਨੂੰ ਪਾਣੀ ਦੀ ਬੇਹੱਦ ਲੋੜ ਹੈ ਹੁਣ। ਤਾਂ ਇਸ ਕਰਕੇ ਜਿਹੜੀ ਬੰਦੀ ਹੈ, ਨਹਿਰ ਬੰਦੀ, ਇਹਨੂੰ ਸਰਕਾਰ ਵਿਚਾਰੇ ਉਸ ਹਿਸਾਬ ਨਾਲ ਵੀ ਬਾਗਾਂ ਦਾ ਨੁਕਸਾਨ ਨਾ ਹੋਵੇ ਤੇ ਬਾਕੀ ਜਿਹੜਾ ਇਲਾਕਿਆਂ ਨੂੰ ਕੱਲਿਆਂ ਨੂੰ ਨਾ ਵੇਖਿਆ ਜਾਵੇ। ਤਾਂ ਤੁਹਾਨੂੰ ਮੈਂ ਦੱਸਦਾ ਕਿ ਸੁਖਚੈਨ ਮਾਈਨਰ ਦੇ ਵਿੱਚ ਹਲੇ ਕਾਫੀ ਸਮਾਂ ਜਿਹੜਾ ਉਹ ਪਾਣੀ ਨਹੀਂ ਆਊਗਾ, ਉਹਦਾ ਕੰਮ ਜਿਹੜਾ ਉਹ ਚੱਲ ਰਿਹਾ ਹੈ। ਤਾਂ ਉਸ ਕਰਕੇ ਉਹਦਾ ਕੰਮ ਮੁਕੰਮਲ ਹੋਣ ਤੋਂ ਬਾਅਦ ਹੀ ਜਿਹੜੀ ਉਹ ਨਹਿਰ ਬੰਦ ਪਾਣੀ ਹੈ ਉਹਦੇ 'ਚ ਆ ਸਕਦਾ, ਕਿਉਂਕਿ ਕਾਫੀ ਜਿਹੜਾ ਨੁਕਸਾਨ ਹੈ। ਤਾਂ ਮੈਂ ਤੁਹਾਨੂੰ ਫੇਰ ਇੱਕ ਵਾਰੀ ਜਾਣਕਾਰੀ ਦੇ ਦਾਂ, ਜਿਹੜੇ ਨਵੇਂ ਵੀਰ ਵੀ ਜੁੜੇ ਆ, ਇਹ ਨਾ ਕਹਿ ਦਿਓ ਭਰਾਵਾ, ਕਈ ਵਾਰੀ ਕਮੈਂਟ 'ਚ ਕਹਿਣ ਲੱਗ ਜਾਂਦੇ ਹੋ ਕਿ ਬਾਈ ਯਾਰ ਇੱਕੋ ਹੀ ਗੱਲ ਨੂੰ ਵਾਰ-ਵਾਰ, ਕਿਉਂਕਿ ਨਵੇਂ ਵੀਰ ਜਦੋਂ ਜੁੜਦੇ ਆ ਨਾ ਤਾਂ ਉਹਨਾਂ ਨੂੰ ਫਿਰ ਪਤਾ ਨਹੀਂ ਹੁੰਦਾ ਵੀ ਗੱਲ ਕੀ ਚੱਲ ਰਹੀ ਹੈ। ਤਾਂ ਮੈਂ ਤੁਹਾਨੂੰ ਫੇਰ ਇੱਕ ਵਾਰੀ ਦੱਸਦਾ ਕਿ ਜਿਹੜੀ ਨਹਿਰ ਬੰਦੀ ਆ, ਸਰਹੰਦ ਫੀਡਰ ਨਹਿਰ ਬੰਦ ਹੋਣ ਨਾਲ ਭਾਵੇਂ ਆਪਣੀਆਂ ਜਿਹੜੀਆਂ ਮਲੂਕਪੁਰਾ ਮਾਈਨਰ ਹੈ, ਇਧਰ ਦੌਲਤਪੁਰਾ ਮਾਈਨਰ ਹੈ, ਜਿਹੜੀਆਂ ਵੀ ਨਹਿਰਾਂ ਇਹ ਆਪਣੇ ਇਲਾਕੇ, ਅਬੋਹਰ ਇਲਾਕੇ 'ਚ ਪਾਣੀ ਦਿੰਦੀਆਂ, ਇਹ ਸਰਹੰਦ ਫੀਡਰ ਬੰਦ ਹੋਣ ਨਾਲ ਸਾਰੀਆਂ ਬੰਦ ਹੋਣਗੀਆਂ। ਤਾਂ ਬਾਗਾਂ ਦਾ ਜਿਹੜਾ ਨੁਕਸਾਨ ਹੈ, ਕਿਉਂਕਿ ਕਿਸਾਨ ਵੀਰ ਕੱਲ੍ਹ ਦੀ ਜਦੋਂ ਦਾ ਰੌਲਾ ਪਿਆ ਵੀ 11 ਮਾਰਚ ਤੋਂ ਬੰਦੀ ਹੈ, ਤਾਂ ਉਦੋਂ ਦਾ ਹੀ ਰੌਲਾ ਪਿਆ ਹੋਇਆ ਹੈ। ਤਾਂ ਕਿਸਾਨਾਂ 'ਚ ਇੱਕ ਚਿੰਤਾ ਵੀ ਇਹ ਕੱਲ੍ਹ ਦੀ ਚੱਲ ਰਹੀ ਹੈ ਕਿ ਪਾਣੀ ਹੈ ਜਿਹੜਾ ਬਹੁਤ ਜ਼ਰੂਰੀ ਹੈ ਬਾਗਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ, ਤੇ ਉਦੋਂ ਜੇ ਮਹੀਨਾ ਡੇਢ ਮਹੀਨਾ ਬੰਦੀ ਹੁੰਦੀ ਹੈ ਤਾਂ ਉਹਦਾ ਨੁਕਸਾਨ ਬਾਗਾਂ ਨੂੰ ਬਹੁਤ ਹੋ ਜਾਊਗਾ। ਉਦੋਂ ਤਾਂ ਜਿਹੜਾ ਫਲ ਚੱਕਣਾ ਬਾਗ ਨੇ, ਉਦੋਂ ਖਾਦ ਖੂਦ ਪੈਣੀ ਹੈ, ਉਹਦੀ ਉਹ ਫਾਇਦਾ ਜਿਹੜਾ ਉਦੋਂ ਪਾਣੀ ਦੀ ਲੋੜ ਹੈ, ਤਾਂ ਉਹ ਜਿਹੜਾ ਨੁਕਸਾਨ ਹੈ ਉਹ ਬਾਗਾਂ ਦਾ ਹੋ ਸਕਦਾ ਹੈ। ਤਾਂ ਇਸ ਕਰਕੇ ਇਹ ਜਾਣਕਾਰੀ ਆਪਾਂ ਸਾਂਝੀ ਕਰ ਰਹੇ ਹਾਂ ਵੀਰੋ। ਤਾਂ ਬੰਦੀ ਹੈ ਜਿਹੜੀ ਉਹ ਹੁਣ ਜਿਹੜੀ ਸਾਨੂੰ ਜਾਣਕਾਰੀ ਮਿਲੀ ਹੈ ਕਿ 15 ਮਾਰਚ ਤੋਂ ਹੋ ਸਕਦੀ ਹੈ। 15 ਮਾਰਚ ਤੋਂ 20-22 ਮਾਰਚ ਦੇ ਵਿਚਕਾਰ ਜਿਹੜੀ ਇਹ ਚਰਚਾ ਚੱਲ ਰਹੀ ਹੈ ਵਿਭਾਗ ਦੇ ਉੱਚ ਅਧਿਕਾਰੀਆਂ ਦੇ ਵਿੱਚ ਵੀ ਬੰਦੀ ਨੂੰ 11 ਮਾਰਚ ਤੋਂ ਲੇਟ ਕੀਤਾ ਜਾਵੇ। ਇਹ ਗੱਲ ਸਾਡੇ ਸਾਹਮਣੇ ਆ ਚੁੱਕੀ ਹੈ ਵੀ 11 ਮਾਰਚ ਨੂੰ ਬੰਦੀ ਨਹੀਂ ਹੋਊਗੀ, 5-4 ਦਿਨ ਹੋ ਸਕਦਾ ਹੈ, ਹੋ ਸਕਦਾ 10 ਦਿਨ ਲੇਟ ਹੈ ਜਿਹੜੀ ਉਹ ਕੀਤੀ ਜਾਵੇ, ਪਰ ਬੰਦੀ ਹੈ ਜਿਹੜੀ ਉਹ ਫਿਲਹਾਲ ਹਲੇ ਤੱਕ ਟਲੀ ਨਹੀਂ, ਚੱਲ ਰਹੀ ਹੈ ਤੇ ਬੰਦੀ ਇਹ ਹੋਣੀ ਹੈ, ਭਾਵੇਂ 15 ਮਾਰਚ ਨੂੰ ਹੋ ਜੇ। ਤਾਂ ਬਾਕੀ ਇਹ ਵੀ ਗੱਲ ਹੁੰਦੀ ਹੈ ਕਿ ਸਰਕਾਰ ਦੇ ਫੈਸਲੇ ਹੁੰਦੇ ਆ, ਵਿਭਾਗ ਦੇ ਫੈਸਲੇ ਹੁੰਦੇ ਆ, ਇਹ ਇਹਨਾਂ ਨੇ ਵੇਖਣਾ ਹੁੰਦਾ ਵੀ ਕਿਵੇਂ ਹੈ। ਬਾਕੀ ਕਿਸਾਨਾਂ ਦੀ ਰਾਏ ਹੈ ਜਿਹੜੀ ਜਾਂ ਪ੍ਰਸ਼ਾਸਨਿਕ ਅਧਿਕਾਰੀ ਕੀ ਰਾਏ ਦਿੰਦੇ ਆ, ਇਹ ਜਿਹੜੀ ਗੱਲ ਹੈ ਉਹ ਸਾਹਮਣੇ ਆਵੇਗੀ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਿਹੜੀ 11 ਮਾਰਚ ਤੋਂ ਹੁਣ ਬੰਦੀ ਨਹੀਂ ਹੋਣੀ, 15 ਮਾਰਚ ਤੋਂ ਹੋ ਸਕਦੀ ਹੈ ਜਾਂ 20 ਮਾਰਚ ਤੱਕ ਵੀ ਇਹ ਜਿਹੜੀ ਬੰਦੀ ਹੈ ਉਹ ਹੋ ਸਕਦੀ ਹੈ। ਤਾਂ ਬੰਦੀ ਦਾ ਜਿਹੜਾ ਸਮਾਂ ਹੈ ਉਹ 35 ਤੋਂ 40 ਦਿਨ ਕਹਿ ਰਹੇ ਆ, ਪਰ ਹੋ ਸਕਦਾ ਹੈ ਵੀ 5-7 ਦਿਨ, ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਜਦੋਂ ਵੀ ਨਹਿਰਾਂ ਬੰਦ ਹੁੰਦੀਆਂ ਤਾਂ 5-7 ਦਿਨ ਜਿਹੜੇ ਉਹ ਬੰਦ ਹੈ ਜਿਹੜੀ ਉਹ ਵੱਧ ਹੀ ਲੱਗ ਜਾਂਦੇ ਆ, ਕਿਉਂਕਿ ਕੰਮ ਹੈ ਵੱਡੀਆਂ ਨਹਿਰਾਂ ਦੇ ਜਦੋਂ ਹੁੰਦੇ ਆ ਤਾਂ ਸਮਾਂ ਲੱਗ ਜਾਂਦਾ ਹੈ। ਸੁਖਚੈਨ ਮਾਈਨਰ 'ਚ ਵੀਰੇ ਹਲੇ ਪਾਣੀ ਨਹੀਂ ਆਊਗਾ, ਜਿਹੜੇ ਵੀ ਵੀਰ ਮੈਂ ਦੱਸਦਾ ਸੁਖਚੈਨ ਮਾਈਨਰ ਵਾਲੇ ਆ, ਉਹਦੇ 'ਚ ਪਾਣੀ ਨਹੀਂ ਆਊਗਾ ਹਲੇ। ਉਧਰ ਮਹਿਰਾਜਪੁਰਾ ਮਾਈਨਰ ਦਾ ਕੰਮ ਹੈ ਜੰਗੀ ਪੱਧਰ ਤੇ ਚੱਲ ਰਿਹਾ, ਉਹ ਜਿਹੜਾ ਕੰਪਲੀਟ ਹੈ ਉਹ ਜਲਦੀ ਹੋ ਜਾਵੇਗਾ, ਤਾਂ ਉਹਦੇ 'ਚ ਪਾਣੀ ਹੋ ਸਕਦਾ ਵੀ ਆ ਜੇ, ਪਰ ਜੇ ਨਹਿਰਬੰਦੀ ਆ ਗਈ ਫਿਰ ਉਹਦੇ 'ਚ ਪਾਣੀ ਆ ਉਸ ਤੋਂ ਬਾਅਦ ਹੀ ਆਏਗਾ। ਪਰ ਫਿਲਹਾਲ ਤੁਹਾਨੂੰ ਇਹ ਜਾਣਕਾਰੀ ਦੇਣ ਵਾਸਤੇ ਆਪਾਂ ਵੀਡੀਓ ਬਣਾਈ ਆ ਵੀਰੋ ਕਿ ਜਿਹੜੀ ਨਹਿਰਬੰਦੀ ਹੈ ਸਰਹੰਦ ਦੀ, ਉਹ 11 ਮਾਰਚ ਤੋਂ ਆਉਣੀ ਸੀ, ਉਹ ਹੁਣ ਇਹ ਸ਼ੋਰ ਹੋ ਗਿਆ ਵੀ 11 ਮਾਰਚ ਤੋਂ ਤਾਂ ਨਹੀਂ ਆਉਂਦੀਗੀ, ਉਹ ਤੋਂ ਲੇਟ ਭਾਵੇਂ 5-7 ਦਿਨ ਕਰਨ, ਭਾਵੇਂ 10 ਦਿਨ ਕਰਨ, 20-22 ਮਾਰਚ ਤੱਕ ਸਾਨੂੰ ਜਿਹੜੀ ਜਾਣਕਾਰੀ ਹੈ ਸੂਤਰਾਂ ਤੋਂ ਅਹਿਮ ਜਾਣਕਾਰੀ ਮਿਲੀ ਹੈ ਵੀ ਇਹ ਜਿਹੜੀ 10 ਦਿਨ ਜਾਂ ਹਫ਼ਤਾ ਜਾਂ 5 ਦਿਨ ਲੇਟ ਕਰਕੇ ਬੰਦੀ ਕਰਨਗੇ। ਇਹ ਵੀ ਇੱਕ ਜਿਹੜੀ ਚਰਚਾ ਹੈ ਉਹ ਚੱਲ ਰਹੀ ਹੈ। ਤਾਂ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਨ ਵਾਸਤੇ ਆਪਾਂ ਵੀਡੀਓ ਬਣਾਈ ਹੈ, ਤੇ ਜਿੰਨੇ ਵੀ ਵੀਰ ਵੀਡੀਓ ਵੇਖਣ ਤਾਂ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਜਿਹੜੇ ਵੀ ਵੀਰ ਜਿਵੇਂ ਹੁਣ ਜੁੜੇ ਹੋਏ ਆ, ਸਾਰੇ ਵੀਰ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ, ਤਾਂ ਜੋ ਇਹ ਜਿਹੜੀ ਜਾਣਕਾਰੀ ਹੈ ਸਰਕਾਰ ਤੱਕ ਵੀ ਪਹੁੰਚੇ, ਅਧਿਕਾਰੀਆਂ ਤੱਕ ਵੀ ਪਹੁੰਚੇ। ਤਾਂ ਕੱਲ ਜਿਹੜਾ ਅਬੋਹਰ ਦੇ ਵਿਧਾਇਕ ਹੈ ਸੰਦੀਪ ਜਾਖੜ ਵੱਲੋਂ ਵੀ ਜਿਹੜਾ ਮੁੱਦਾ ਹੈ ਜਿਹੜਾ ਚੱਕਿਆ ਗਿਆ ਹੈ, ਇਰੀਗੇਸ਼ਨ ਮਿਨਿਸਟਰ ਹੈ ਜਿਹੜੇ ਚੇਤਨ ਸਿੰਘ ਜੌੜਾ ਮਾਜਰਾ, ਉਹਨਾਂ ਕੋਲੇ ਵੀ ਨਹਿਰਬੰਦੀ ਦਾ ਨੁਕਸਾਨ ਹੋ ਜਾਊਗਾ। ਤਾਂ ਉੱਥੇ ਜਿਹੜੇ ਹੋਰ ਲੀਡਰ ਹੈ ਉਹਨਾਂ ਨੂੰ ਵੀ ਇਹ ਜਿਹੜਾ ਮਸਲਾ ਹੈ ਉਹ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੀਦਾ ਵੀ ਬਾਗਾਂ ਦਾ ਨੁਕਸਾਨ ਨਾ ਹੋਵੇ, ਕਿਉਂਕਿ ਸਾਲ ਦੀ ਫਸਲ ਹੁੰਦੀ ਹੈ ਤੁਹਾਨੂੰ ਪਤਾ ਹੈ, ਤੇ ਇਹਨਾਂ ਮਾਰਚ ਅਪ੍ਰੈਲ ਦੇ ਵਿੱਚ ਆ ਕੇ ਜਿਹੜਾ ਪਾਣੀ ਦੀ ਬੇਹੱਦ ਲੋੜ ਹੈ, ਮਾਰਚ ਦੇ ਆਪਾਂ ਕਹਿ ਲਈਏ ਅਖੀਰ ਦੇ ਵਿੱਚ ਜਾਂ ਅਪ੍ਰੈਲ ਮਹੀਨੇ 'ਚ ਤਾਂ ਬਹੁਤ ਪਾਣੀ ਦੀ ਲੋੜ ਹੈ, ਤਾਂ ਉੱਥੇ ਜਿਹੜਾ ਨੁਕਸਾਨ ਹੈ ਉਹ ਨਾ ਹੋ ਜੇ ਬਾਗਾਂ ਦਾ, ਤਾਂ ਉਹਦੇ ਨੂੰ ਬਚਾਉਣ ਲਈ ਜਿਹੜਾ ਇਹ ਕਦਮ ਹੈ ਸਰਕਾਰ ਨੂੰ ਜਾਂ ਵਿਭਾਗ ਨੂੰ ਜ਼ਰੂਰ ਚੱਕਣਾ ਚਾਹੀਦਾ। ਤਾਂ ਇਸੇ ਕਰਕੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਕਿ ਨਹਿਰਬੰਦੀ ਨਾ ਹੋਵੇ ਤੇ ਬਾਗਾਂ ਦਾ ਜਿਹੜਾ ਨੁਕਸਾਨ ਨਾ ਹੋਵੇ, ਕਿਸਾਨ ਵੀਰਾਂ ਦਾ ਨੁਕਸਾਨ ਨਾ ਹੋਵੇ। ਤਾਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਵੀਰੋ। ਕੋਈ ਵੀ ਬੰਦਾ ਜਿਹੜਾ ਵੀ ਹਰ ਇੱਕ ਗਰੁੱਪ 'ਚ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਆਪਦਾ ਫਰਜ਼ ਸਮਝ ਕੇ ਕਿ ਆਪਾਂ ਜਿਹੜੀ ਇਹ ਆਵਾਜ਼ ਹੈ, ਕਿਉਂਕਿ ਕੱਲ ਦੀ ਜਿਹੜੀ ਕਿਸਾਨ ਜਥੇਬੰਦੀਆਂ ਨਾਲ ਗੱਲ ਹੋਈ ਹੈ, ਉਹ ਭਾਵੇਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ ਹੋਣ ਨਿਰਮਲ ਸਿੰਘ, ਜਗਜੀਤ ਸਿੰਘ ਝੁੜਖੇੜਾ, ਉਹ ਤੋਂ ਬਿਨਾਂ ਗੁਣਵੰਤ ਸਿੰਘ ਪੰਜਾਬਾ ਸੂਬਾ ਆਗੂ ਹੈ ਜਿਹੜੇ ਸੂਬਾ ਜਨਰਲ ਸਕੱਤਰ ਹੈ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ, ਉਹਨਾਂ ਨੇ ਵੀ ਇਹ ਮੁੱਦਾ ਚੱਕਿਆ ਕੱਲ ਤੇ ਉਹਨਾਂ ਨਾਲ ਗੱਲਬਾਤ ਵੀ ਹੋਈ ਆ। ਉਹ ਕਹਿੰਦੇ ਵੀ ਅਸੀਂ ਬੰਦੀ ਹੈ ਜਿਹੜੀ ਨਹੀਂ ਹੋਣ ਦੇਣੀ। ਇਸ ਤੋਂ ਇਲਾਵਾ ਜਿਹੜੇ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਹੈ ਸੁਖਮੰਦਰ ਸਿੰਘ ਬਜੀਦਪੁਰ ਭੋਮਾ, ਉਹਨਾਂ ਵੱਲੋਂ ਵੀ ਇਹ ਆਵਾਜ਼ ਚੱਕੀ ਗਈ ਹੈ। ਤਾਂ ਉਧਰ ਰਾਜੇਵਾਲ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਹੈ ਸੁਖਮੰਦਰ ਸਿੰਘ ਸੁੱਖ ਝੁਰੜਖੇੜਾ, ਉਹਨਾਂ ਵੱਲੋਂ ਵੀ। ਤਾਂ ਜਥੇਬੰਦੀਆਂ ਦੀ ਗੱਲ ਕਰੀਏ ਤਾਂ ਜਥੇਬੰਦੀਆਂ ਵੱਲੋਂ ਇਹ ਆਵਾਜ਼ ਚੱਕੀ ਗਈ ਹੈ ਕਿ ਅਸੀਂ ਜਿਹੜੀ ਬੰਦੀ ਆ ਉਹ ਨਹੀਂ ਹੋਣ ਦੇਣੀ, ਇਹਦੇ ਲਈ ਭਾਵੇਂ ਸੰਘਰਸ਼ ਕਰਨਾ ਪਵੇ। ਤਾਂ ਉਹਨਾਂ ਵੱਲੋਂ ਇੱਕ ਜਿਹੜਾ ਪ੍ਰੈਸ਼ਰ ਹੈ ਉਹ ਵਿਭਾਗ ਤੇ ਬਣਾਇਆ ਗਿਆ, ਅਧਿਕਾਰੀਆਂ ਨਾਲ, ਕਰਮਚਾਰੀਆਂ ਨਾਲ, ਉਹਨਾਂ ਨਾਲ ਗੱਲਬਾਤ ਵੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਉਹ ਕਹਿੰਦੇ ਵੀ ਨਹਿਰ ਹੈ ਜਿਹੜੀ ਹੁਣ ਬੰਦੀ ਹੈ ਨਹੀਂ ਹੋਣੀ ਚਾਹੀਦੀ। ਤਾਂ ਇਹ ਮੰਗ ਹੈ ਜਿਹੜੀ ਸਰਕਾਰ ਤੱਕ, ਵਿਭਾਗ ਦੇ ਅਧਿਕਾਰੀਆਂ ਤੱਕ ਪਹੁੰਚ ਚੁੱਕੀ ਹੈ ਤੇ ਹੁਣ ਸਰਕਾਰ ਫੈਸਲਾ ਕੀ ਲੈਂਦੀ ਹੈ ਇਹ ਇੱਕ ਦੋ ਦਿਨਾਂ 'ਚ ਹੀ ਆਪਾਂ ਨੂੰ ਪਤਾ ਲੱਗ ਜੂਗਾ, ਕਿਉਂਕਿ ਜੇ 11 ਤਰੀਕ ਹੈ ਜਿਹੜੀ ਉਹ ਸੋਮਵਾਰ ਨੂੰ ਹੈ, ਤਾਂ ਜਿਹੜੀ ਸਾਡੇ ਕੋਲੇ ਜਾਣਕਾਰੀ ਆਈ ਹੈ ਕਿ 15 ਤੋਂ 20 ਮਾਰਚ ਦੇ ਵਿਚਕਾਰ ਜਿਹੜੀ ਬੰਦੀ ਹੈ ਉਹ ਹੋਵੇਗੀ ਤੇ 35 ਤੋਂ 40 ਦਿਨ ਦੀ ਬੰਦੀ ਹੈ ਜਿਹੜੀ ਸਰਹੰਦ ਦੀ ਹੋਣੀ ਹੈ। ਤਾਂ ਉਹਦੇ ਹਿਸਾਬ ਨਾਲ ਤੁਸੀਂ ਆਪਦੀ ਜਿਹੜੀ ਪਾਣੀ ਦੀ ਵਰਤੋਂ ਹੈ ਵੀਰੋ, ਉਹ ਕਰ ਸਕਦੇ ਹੋ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿੰਨੇ ਵੀ ਵੀਰ ਜੁੜੇ ਆ, ਪਿਆਰ ਕਰਦੇ ਆ, ਵੀਡੀਓ ਸ਼ੇਅਰ ਕਰਦੇ ਆ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਜਿਹੜਾ ਇਹ ਆਪਾਂ ਕੋਸ਼ਿਸ਼ ਨੂੰ ਜਿਹੜਾ ਹੋਰ ਲੋਕਾਂ ਤੱਕ ਪਹੁੰਚਾਉਣੇ ਆ। ਤਾਂ ਤੁਹਾਡਾ ਜਿਹੜਾ ਸਮਰਥਨ, ਜਦੋਂ ਤੁਹਾਡਾ ਸਹਿਯੋਗ ਮਿਲਦਾ ਹੈ, ਉਹ ਬੜਾ ਲਾਭਕਾਰੀ ਹੁੰਦਾ ਹੈ। ਤੇ ਇਸ ਲਈ ਮੈਂ ਧੰਨਵਾਦ ਕਰਨਾ ਚਾਹੁੰਦਾ ਜਿੰਨੇ ਵੀ ਵੀਰ ਜੁੜੇ ਆ, ਉਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਨੂੰ ਕਰ ਦਿਓ ਵੀਰੋ ਸ਼ੇਅਰ। ਤਾਂ ਜਿਹੜੇ ਹੋਰ ਵੀਰ ਜਿਹੜੇ, ਇੱਕ ਵਾਰੀ ਫੇਰ ਦੱਸਦਾ, ਸਰਹੰਦ ਫੀਡਰ ਦੀ ਜਿਹੜੀ ਬੰਦੀ ਹੈ ਉਹ 11 ਮਾਰਚ ਤੋਂ ਹੋਣੀ ਸੀ, ਤਾਂ ਉਹ ਜਿਹੜੀ ਹੁਣ ਬੰਦੀ ਹੈ ਉਹ 14-15 ਮਾਰਚ ਤੋਂ 20-22 ਮਾਰਚ ਦੇ ਵਿਚਕਾਰ ਕਿਸੇ ਵੀ ਸਮੇਂ ਹੋ ਸਕਦੀ ਹੈ। ਉਹਦਾ ਫੈਸਲਾ ਜਿਹੜਾ ਇੱਕ ਅੱਧੇ ਦਿਨ 'ਚ ਹੀ ਉਹ ਲਿਆ ਜਾਊਗਾ। ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੱਕ, ਆਪਾਂ ਵਿਭਾਗ ਦੇ ਉੱਚ ਅਧਿਕਾਰੀਆਂ ਤੱਕ ਜਿਹੜੀ ਇਹ ਮੰਗ ਹੈ ਉਹ ਪਹੁੰਚ ਚੁੱਕੀ ਹੈ। ਤਾਂ ਕਿ ਜਥੇਬੰਦੀਆਂ ਵੱਲੋਂ ਇੱਕ ਜਿਹੜਾ ਸਖਤ ਇਸ ਨਹਿਰਬੰਦੀ ਨੂੰ ਲੈ ਕੇ ਜਿਹੜਾ ਉਹਨਾਂ ਵੱਲੋਂ ਸਖਤ ਰੁਖ ਅਪਣਾਇਆ ਗਿਆ। ਜਥੇਬੰਦੀਆਂ ਨੇ ਸਾਫ਼ ਕਹਿਤਾ ਵੀ ਅਸੀਂ ਬੰਦੀ ਹੈ ਜਿਹੜੀ ਉਹ ਨਹੀਂ ਹੋਣ ਦੇਣੀ। ਤਾਂ ਉਧਰੋਂ ਵਿਭਾਗ ਹੈ ਹੁਣ ਸੋਚ ਰਿਹਾ ਹੈਗਾ ਵੀ ਬੰਦੀ ਨੂੰ ਕਿੱਦਾਂ ਕੀਤਾ ਜਾਵੇ, ਅੱਗੇ ਪਾਇਆ ਜਾਵੇ ਜਾਂ ਕਿਵੇਂ ਕਰਿਆ ਜਾਵੇ। ਤਾਂ ਵਿਭਾਗ ਇਸ ਗੱਲ ਤੇ ਚਰਚਾ ਕਹਿੰਦੇ ਕਰ ਰਿਹਾ, ਉੱਚ ਅਧਿਕਾਰੀ ਆ ਜਿਹੜੇ। ਤਾਂ ਵੱਧ ਤੋਂ ਵੱਧ ਵੀਡੀਓ ਨੂੰ ਦੋਸਤੋ ਸ਼ੇਅਰ ਕਰ ਦਿਓ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਵੀਰ ਜੁੜੇ ਆ।